ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਸਾਰੇ ਵਧੀਆ ਹੋਵੋਗੇ। ਤੇ ਆਪਾਂ ਚੱਲ ਰਹੇ ਬਣ ਰਹੇ ਸੀ ਚੁਗਾਠਾਂ ਆਪਣੀਆਂ, ਤੇ ਚੁਗਾਠਾਂ ਦਾ ਕਰ ਰਿਹਾ ਸੀ ਆਹ ਮੁੰਡਾ, ਰਗੜਾਈ ਕਰ ਰਿਹਾ ਸੀਗਾ, ਹੁਣ ਬੈਠਾ ਪਰਾਂ ਨੂੰ ਕਰਕੇ। ਬਾਕੀ ਉਹ ਗੱਡੀ ਆਈ ਹੋਈ ਆਪਣੇ ਕੋਲ, ਤੇ ਬਾਕੀ ਉਹ ਬਾਈ ਆਪਣੇ ਕੋਲ ਗੱਡੀ ਸੈੱਟ ਕਰਾਉਣ ਆਇਆ ਸੀਗਾ। ਤੇ ਆਹ ਸੈਂਟਰ ਸੁੰਟਰ ਹੋ ਗਈ ਸਾਰਾ ਆਪਣੇ ਜਿਹੜਾ ਇਹ ਫੁੱਟ ਗਈ ਸੀ ਅੱਗੋਂ ਦੀ ਗੱਡੀ ਨਾ, ਤੇ ਇਹ ਲਾਈਟਿੰਗ ਸ਼ਾਈਟਿੰਗ ਵੀ ਪਾਤੀ ਅਸੀਂ ਹੈ ਨਾ, ਸਾਈਡ ਤੋਂ ਕੰਮ ਸਾਰਾ ਹੋ ਗਿਆ ਓਕੇ। ਤੇ ਬਾਕੀ ਉਹ ਖੜੀ ਆ ਪਿੱਛੇ ਨੋਵਾ ਗੱਡੀ, ਸਕੂਟਰ ਜਿਹਾ ਖੜਿਆ ਤੇ ਅੰਦਰ। ਹਾਂ, ਤੇ ਡੈਡੀ ਕਰ ਰਹੇ ਨੇ ਚੁਗਾਠਾਂ ਦਾ ਤਿਆਰੀ। ਤੇ ਕੱਲ੍ਹ ਅਸੀਂ ਕਿਤੇ ਗਏ ਸੀਗੇ ਦੂਰ, ਸਫ਼ਰ ਬਹੁਤ ਲੰਬਾ ਸੀਗਾ। ਕਿੰਨੀ ਕੁ ਰਹੀ ਕਹਿੰਦੀ ਮੈਟ ਬਾਰਾਂ? ਉਹ ਐਂ ਕਰ ਛੋਟੂ, ਉਹ ਲਾਈਟਾਂ ਲਾ ਦੇ ਬਾਹਰ ਵਾਲੀਆਂ ਯਾਰ। ਹਾਂ, ਲਾਈਟਾਂ ਦਾ ਐਵੇਂ ਆ ਨਾ, ਵਧੀਆ ਕੰਮ ਰਾਤ ਨੂੰ ਹੋ ਜਾਂਦਾ। ਆਹਾ ਹਾ, ਚੜ੍ਹ ਗਿਆ ਦਿਨ। ਚੱਕੋ ਯਾਰ, ਦੋ ਲਾਈਟਾਂ ਲਾ ਰੱਖਿਆ ਬਾਹਰ ਵਧੀਆ ਐਨ ਵਾਲੀਆਂ। ਇਹ ਗੱਡੀ ਹੋਰ ਆ ਗਈ ਥਾਰ, ਤੇ ਕਰਦੇ ਆ ਕੰਮ ਆਪਾਂ ਤਾਂ। ਤੇ ਇਹ ਚੱਲ ਰਹੀ ਸੀ ਫੋਮ ਵਾਸ਼। ਰਾਤ ਨੂੰ ਥਾਰ ਘੈਂਟ ਲੱਗਦੀ ਆ ਨਾ, ਜਿਵੇਂ ਐਂ ਲੱਗਦਾ ਸਨੋ ਪਈ ਹੁੰਦੀ ਆ।
ਹਾਂ,
ਹਾਂ,
ਸਨੋ ਚ ਤਾਂ ਲਿਆਂਦੀ ਹੈ ਜੀ ਇਹ ਆਪਾਂ। ਹੋਰ ਕੀ, ਤਾਂ ਹੀ ਤਾਂ ਆਪਾਂ ਧੋ ਰਹੇ ਹਾਂ ਜੀ ਇਹਨੂੰ, ਸਨੋ ਸਨੋ ਲਾਉਣੀ ਹੈ ਇਹਦੀ।
ਨਾ ਠੀਕ ਆ, ਅੱਜ ਕਿਤੇ ਜਾ ਕੇ ਆਵਾਂਗੇ, ਠੀਕ ਹੈ, ਅੱਜ ਕਿਤੇ ਜਾ ਕੇ ਆਵਾਂਗੇ। ਆ ਗਾਂਧੀ ਖੁਸ਼। ਤੇ ਹਾਂਜੀ ਦੋਸਤੋ, ਕੰਮ ਕਾਰ ਸਾਰੇ ਤੋਂ ਵਿਹਲੇ ਹੋ ਕੇ ਹੁਣ ਅਸੀਂ ਆਏ ਸੀ ਥੋੜ੍ਹਾ ਜਿਹਾ ਮਾਰਕੀਟ, ਥੋੜ੍ਹਾ ਜਿਹਾ ਘੁੰਮਣ ਫਿਰਨ। ਤੇ ਮਾਰਕੀਟ ਸੀਗੇ ਇੱਥੇ ਆਪਣਾ ਨਾ ਐਸ ਐਸ ਟੀ ਨਗਰ, ਉਰੇ ਆਪਣੇ ਉਹ ਲੱਗਦੀਆਂ ਨੇ ਮਾਰਕੀਟ ਲੱਗਦੀ ਆ, ਤੇ ਬਹੁਤ ਵਧੀਆ ਮਾਰਕੀਟ ਆ ਉਰੇ। ਸ਼ਾਮ ਸ਼ੂਮ ਨੂੰ ਘੁੰਮਣ ਫਿਰਨ ਕਈ ਵਾਰ ਇੱਧਰ ਆ ਜਾਂਦੇ ਆ। ਪਿਛਲੇ ਪਾਸੇ ਨਾ ਆਪਣੇ ਪਿਛਲੇ ਸਾਈਡ ਇੱਧਰਲੇ ਪਾਸੇ ਪਾਰਕ ਆ। ਹਾਂ, ਉਰੇ ਸਵੇਰੇ ਸਵੇਰੇ ਤੁਹਾਨੂੰ ਦਿਖਾਵਾਂਗਾ, ਸਵੇਰੇ ਸਵੇਰੇ ਲੋਕੀ ਸੈਰ ਕਰਦੇ ਨੇ, ਕੋਈ ਯੋਗਾ ਕਰ ਰਿਹਾ ਹੁੰਦਾ, ਕੋਈ ਕਸਰਤ ਕਰ ਰਿਹਾ, ਸਭ ਕੁਛ ਅਸੀਂ ਤੁਹਾਨੂੰ ਬੰਦੇ ਤੁਹਾਨੂੰ ਮਿਲਣਗੇ ਉਰੇ ਹੈ ਨਾ। ਤੇ ਜਵਾਨ ਵੀ ਮਿਲਣਗੇ, ਬੁੜੇ ਵੀ ਮਿਲਣਗੇ, ਆਂਟੀ ਵੀ ਮਿਲਣਗੇ, ਅੰਕਲ ਵੀ ਮਿਲਣਗੇ। ਅਤੇ ਜਿਹੜੀ ਗੱਲ ਆ ਹੁਣ ਜਿਵੇਂ ਨਾ ਆਪਣੀ ਵੀਡੀਓਜ਼ ਬਣਦੀਆਂ ਨੇ ਡੇਲੀ ਡੇਲੀ ਲਾਈਫ 'ਚ ਆਪਾਂ ਕੀ ਯੂਜ਼ ਕਰ ਰਹੇ, ਤੁਹਾਨੂੰ ਡੇਲੀ ਦਿਖਾਉਣ ਲੱਗ ਰਿਹਾ। ਆਪਣੀ ਵੀਡੀਓ ਰੋਜ਼ ਸ਼ਾਮ ਨੂੰ ਛੇ ਵਜੇ ਆਪਾਂ ਪੋਸਟ ਹੋ ਜਾਂਦੀ ਆ, ਅਤੇ YouTube 'ਤੇ ਵੀ, Facebook 'ਤੇ ਵੀ, Instagram 'ਤੇ ਵੀ। ਆਪਾਂ ਜੇ ਕਿਸੇ ਨੇ ਜਿਵੇਂ ਆਪਾਂ WhatsApp 'ਤੇ ਵੀਡੀਓ ਸ਼ੇਅਰ ਕਰਦੇ ਹਾਂ ਨਾ, ਕਈਆਂ ਕੋਲ ਨਹੀਂ ਪਹੁੰਚਦੇ, ਕਈਆਂ ਕੋਲ ਨੰਬਰ ਆਪਣੇ ਕੋਲ ਨਹੀਂ ਹੁੰਦਾ। ਤੁਸੀਂ ਰੋਜ਼ ਛੇ ਵਜੇ ਆਪਣਾ YouTube ਖੋਲ੍ਹੋ ਅਤੇ ਸਬਸਕ੍ਰਾਈਬਰ ਬਟਨ 'ਚ ਆਪਣੇ ਵੀਡੀਓਸ ਉੱਪਰ ਆ ਰਹੀ ਹੁੰਦੀ ਆ, ਅਤੇ ਉਹਨੂੰ ਖੋਲ੍ਹ ਕੇ ਤੁਸੀਂ ਦੇਖ ਲਿਆ ਕਰੋ ਵੀਡੀਓ, ਤੁਹਾਨੂੰ ਸ਼ੋਅ ਹੋ ਜਾਂਦੀ ਆ ਉੱਪਰਲੇ ਪਾਸੇ।
ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਆਪਣੀ ਵੀਡੀਓ ਕੰਮ ਦੀ ਹੁੰਦੀ ਆ, ਸ਼ੇਅਰ ਕਰਦਾ ਕਰੋ, ਠੀਕ ਹੈ ਨਾ। ਵਿੱਚ ਜਿਵੇਂ ਕਈ ਵਾਰ ਗੱਡੀ ਦੀ ਨੌਲੇਜ ਹੁੰਦੀ ਆ ਤੇ ਗੱਡੀ ਦੇ ਆਪਾਂ ਤੁਹਾਨੂੰ ਕੋਈ ਸੇਲ ਪਰਚੇਜ਼ ਵਾਲੀ ਗੱਡੀ ਹੁੰਦੀ ਆ, ਆਪਾਂ ਤੁਹਾਨੂੰ ਵਿੱਚ ਦੱਸ ਦਿੰਦੇ ਹਾਂ ਵੀਡੀਓ ਦੇ ਵਿੱਚ ਨਾ ਵੀ ਆਹ ਗੱਡੀ ਸੇਲ ਪਰਚੇਜ਼ ਵਾਲੀ ਆ, ਤੇ ਉਹਦੇ ਵਿੱਚ ਕਈਆਂ ਨੂੰ ਹੁੰਦੀ ਆ ਜ਼ਰੂਰਤ, ਉਹਨਾਂ ਤੱਕ ਵੀਡੀਓ ਆਪਣੀ ਪਹੁੰਚਦਾ ਕਰਿਆ ਕਰੋ। ਤੇ ਹੋਰ ਆਪਾਂ ਲੇਟੈਸਟ ਅਪਡੇਟ ਤੁਹਾਨੂੰ ਦਿੰਦੇ ਰਹਿੰਦੇ ਹਾਂ, ਤੇ ਜਿਵੇਂ ਵੀ ਕੋਈ ਗੱਲ ਹੁੰਦੀ ਆ ਤੇ ਤੁਹਾਨੂੰ। ਹਾਂ ਸੱਚ, ਇੱਕ ਗੱਲ ਹੋਰ ਸੀਗੀ, ਮੇਰੀ ਗੱਲ ਭੁੱਲ ਗਿਆ ਸੀਗਾ। ਤੇ ਅੱਜ ਨਾ ਸਾਡੇ ਉੱਥੇ ਆਪਣੇ ਜਿੱਥੇ ਵਰਕਸ਼ਾਪ ਹੈ, ਉੱਥੇ ਨਾ ਕੁਝ ਅਣਜਾਣ ਬੰਦੇ ਆਏ ਸੀਗੇ, ਜਿਵੇਂ ਨਾ ਤੇ ਉਹ ਕਰਦੇ ਨੇ, ਉਹ ਉਗਰਾਹੀ ਗੁਰੂ ਇਕੱਠੀ ਕਰਨ ਵਾਲੇ ਬੰਦੇ ਹੁੰਦੇ ਨੇ, ਇਹੋ ਜਿਹੇ ਬੰਦੇ ਜੇ ਆਏ ਤੇ ਉਹ ਸਾਡੇ ਉੱਥੇ ਆਪਣੇ ਇੱਥੇ ਪਿੰਡ ਵਾਲੇ ਕਲੋਨੀ ਦੇ ਸਰਪੰਚ ਨੇ ਨਾ, ਉਹਨਾਂ ਨੂੰ ਪੂਰੀ ਚੰਗੀ ਕਲਾਸ ਲਾਈ। ਉਹਨਾਂ ਦੀ ਵੀਡੀਓ ਮੈਂ ਵਿੱਚ ਜੋੜ ਦਿੰਦਾ। ਤੇ ਇਹੋ ਜਿਹੇ ਨਾ ਅਣਪਛਾਤੇ ਵਿਅਕਤੀਆਂ ਤੋਂ ਤੁਸੀਂ ਥੋੜ੍ਹਾ ਜਿਹਾ ਸਾਵਧਾਨ ਰਿਹਾ ਕਰੋ, ਕਿਸੇ ਨੂੰ ਘਰੇ ਵਾੜਿਆ ਨਾ ਕਰੋ, ਕਿਸੇ ਨੂੰ ਪਰਚੀ ਪੁਰਚੀ ਦੇਣ ਦੀ ਕੋਈ ਲੋੜ ਨਹੀਂ ਹੈਗੀ। ਤੇ ਐਵੇਂ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਬੰਦੇ ਆ ਜਾਂਦੇ ਨੇ। ਉਹ ਅੱਜ ਬੰਦੇ ਫੜੇ ਨੇ ਤੇ ਉਹਨਾਂ ਦੀ ਪੂਰੀ ਵੀਡੀਓ ਤੁਹਾਨੂੰ ਮੈਂ ਇਹਦੇ ਵਿੱਚ ਪਾ ਦਿੰਦਾ, ਐਡ ਕਰ ਦਿੰਦਾ, ਇਹ ਵੀਡੀਓ ਦੇਖਿਓ।
ਸਾਰਾ ਬੱਚੇ ਦੀ ਕੋਈ ਨਹੀਂ ਕਹਿੰਦਾ ਜੀ।
ਸਰਪੰਚ ਸਾਹਿਬ ਦਾ ਕਹਿਤਾ ਹੀ ਨਹੀਂ ਜੀ ਕਿਸੇ ਨੇ।
ਮਹਾਰਾਜ ਜਾਣਦਾ, ਮਹਾਰਾਜ ਕਿਸੇ ਨੇ ਕਹਿਤਾ, ਕਿਸੇ ਨੇ ਨਹੀਂ ਕਹਿਤਾ ਅੰਕਲ ਜੀ।
ਤੈਨੂੰ ਮੈਂ ਕਹਿੰਦਾ ਬਚਾ ਉੱਪਰ ਉਧਰ ਦੇਖ, ਉੱਪਰ ਦੇਖ, ਉਧਰ ਦੇਖ, ਦੇਖੋ ਉਧਰ ਮਾਰ ਕੇ ਦੇਖੋ ਐਨ, ਦੇਖੋ
ਇੱਧਰ ਦੇਖਦੇ ਨਹੀਂ ਹੈ। ਮਾ
ਮਹਾਰਾਜ ਨਹੀਂ ਜਾਣਦਾ।
ਸਮਾਰ ਕੇ ਤੂੰ ਦੇਖ।
ਮਾਫੀ ਮੰਗੋ।
ਗਲਤੀ ਹੋ ਗਈ ਸਰ ਜੀ, ਨਹੀਂ
ਉਰੇ ਆ, ਇਹਨਾਂ ਚੋਂ ਕਿਹੜਾ ਕਹਿੰਦਾ ਸੀ ਉਰੇ ਆ, ਕਿਹੜਾ ਕਹਿੰਦਾ ਸੀ?
ਕੋਈ ਨਹੀਂ ਕਹਿੰਦਾ ਜੀ ਸਰ ਜੀ।
ਤੁਸੀਂ ਭੈਣ ਚੋਦੋ ਚੋਰੀਆਂ ਕਰਦੇ ਹੋ।
ਸੱਚੇ ਸਾਹਿਬ।